ਕੈਨੇਡਾ ਤੇ ਅਮਰੀਕਾ ਦੋਨੇ ਗੁਆਂਢੀ ਮੁਲਕ ਨੇ, ਬਹੁਤ ਵੱਡਾ ਬਾਰਡਰ ਸਾਂਝਾ ਕਰਦੇ ਨੇ, ਜਿੱਥੇ ਕਿ ਬਾਰਡਰ ਸਾਂਝਾ ਕਰਦੇ ਨੇ ਬਹੁਤ ਸਾਰਾ ਵਪਾਰ ਵੀ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਹੈ ਜੀ। ਬਹੁਤ ਸਾਰੇ ਪ੍ਰੋਡਕਟਸ ਜਿਹੜਾ ਕੈਨੇਡਾ ਹੈ ਜੀ ਅਮਰੀਕਾ ਨੂੰ ਦਿੰਦਾ ਹੈ ਤੇ ਬਹੁਤ ਸਾਲਾਂ ਤੋਂ ਜਿਹੜਾ ਜੀ ਇਹ ਵਪਾਰ ਚੱਲ ਰਿਹਾ ਹੈ।
ਜੀ। ਹੂੰ
ਪਰ ਜਦੋਂ ਦੀ ਅਮਰੀਕਾ ਦੇ ਵਿੱਚ ਨਵੀਂ ਸਰਕਾਰ ਬਣੀ ਹੈ, ਡੋਨਲਡ ਟਰੰਪ ਦੁਬਾਰਾ ਪ੍ਰੈਜ਼ੀਡੈਂਟ ਬਣੇ ਨੇ, ਤੇ ਕੈਨੇਡਾ ਨੂੰ ਹੁਣ ਕੁਝ ਨਾ ਕੁਝ ਡਿਫਰੈਂਟ ਸੋਚਣਾ ਪੈ ਰਿਹਾ ਹੈ ਅਤੇ ਬਹੁਤ ਸਾਰਾ ਤੇਲ ਜਿਹੜਾ ਹੈ ਜੀ ਉਹ ਅਮਰੀਕਾ ਨੂੰ ਪਹਿਲਾਂ ਸਪਲਾਈ ਕੀਤਾ ਜਾਂਦਾ ਸੀ, ਪਰ ਹੁਣ ਕੁਝ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਇਹ ਜਿਹੜਾ ਕੈਨੇਡਾ ਦਾ ਤੇਲ ਹੈ ਇਹ ਹੁਣ ਬਾਹਰਲੇ ਮੁਲਕਾਂ ਨੂੰ ਵੀ ਵੇਚਿਆ ਜਾਇਆ ਕਰੇਗਾ। ਕੀ ਖਬਰਾਂ ਨੇ ਜੀ ਇਹ?
ਅਸਲ ਵਿੱਚ ਤੁਸੀਂ ਸਹੀ ਕਿਹਾ ਸ਼ੁਰੂ ਦੇ ਵਿੱਚ ਕਿ ਇਹ ਬੜਾ ਵੱਡਾ ਬਾਰਡਰ ਹੈ, ਦੁਨੀਆ ਦਾ ਸਭ ਤੋਂ ਲੰਬਾ ਬਾਰਡਰ ਹੈ।
ਜੀ।
ਆਪ ਜੀ ਨੂੰ ਯਾਦ ਹੋਵੇਗਾ, ਦਰਸ਼ਕਾਂ ਨੂੰ ਵੀ ਯਾਦ ਹੋਵੇਗਾ ਕਿ ਇੱਕ ਐਗਰੀਮੈਂਟ ਹੋਇਆ ਕਰਦਾ ਸੀ ਨਾਫਟਾ, North American Free Trade Agreement.
ਜੀ, ਹੂੰ ਹੂੰ
ਫਿਰ ਉਹਦੀ ਜਗ੍ਹਾ ਲੈ ਲਈ ਸੀ ਯੂ ਐਸ ਐਮ ਏ, ਉਹਨੂੰ ਕੈਨੇਡਾ ਵਾਲੇ ਸੀ ਯੂ ਐਸ ਐਮ ਏ ਕਹਿੰਦੇ ਨੇ, ਕੈਨੇਡਾ ਯੂ ਐਸ ਮੈਕਸੀਕੋ
ਇਹ ਵੀ ਟਰੰਪ ਸਾਹਿਬ ਨੇ ਹੀ ਕਰਵਾਇਆ ਸੀ ਆਪਣੇ ਟਾਈਮ ਤੇ।
ਆਪਣਾ। ਹਾਂਜੀ, ਤੇ ਜਿਹੜਾ ਜਿਹੜਾ ਉਹਨੂੰ ਯੂ ਐਸ ਏ ਵਾਲੇ ਨੇ ਉਹ ਯੂ ਮੋਹਰੇ ਲਾਉਂਦੇ ਨੇ, U S M C A.
ਜੀ। ਹੂੰ ਹੂੰ ਜੀ।
ਚਲੋ ਉਹ ਮਰਜ਼ੀ ਗੱਲ, ਪਰ ਸਮਝੌਤਾ ਇੱਕ ਉਹ ਹੈਗਾ ਹੈ ਹਾਲ ਦੀ ਘੜੀ।
ਜੀ।
ਹੁਣ ਉਹ ਜਿਹੜਾ ਸਮਝੌਤਾ ਆ ਉਹ ਅਜੇ ਚੱਲ ਰਿਹਾ ਬਹੁਤ ਸਾਰੀਆਂ ਚੀਜ਼ਾਂ 'ਤੇ, ਕੁਝ ਚੀਜ਼ਾਂ ਉਹਦੇ ਵਿੱਚ ਐਗਜ਼ੈਂਪਟ ਨੇ ਜਿਨ੍ਹਾਂ ਨੂੰ ਐਗਜ਼ੈਂਪਸ਼ਨ ਅਜੇ ਮਿਲੀ ਹੋਈ, ਅਤੇ ਬਾਕੀਆਂ 'ਤੇ ਟੈਰਿਫ ਜਿਹੜੇ ਲੱਗ ਰਹੇ ਨੇ ਜਾਂ ਲਗਾਏ ਜਾ ਰਹੇ ਨੇ।
ਹੂੰ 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 ਜੀ। ਜੀ।
ਪਰ ਕੈਨੇਡਾ ਵਾਲਿਆਂ ਦੀ ਮਜਬੂਰੀ ਇਹ ਬਣ ਗਈ ਕਿ ਹੋਰ ਮਾਰਕੀਟਸ ਦੁਨੀਆ ਦੀਆਂ ਦੇਖੀਏ ਅਸੀਂ।
ਹੂੰ
ਉਹਦੇ ਲਈ ਇੱਕ ਰਿਪੋਰਟ ਜਿਹੜੀ ਹੈ ਜੀ ਸਾਂਝੀ ਕਰ ਲੈਂਦੇ ਹਾਂ।
ਜੀ।
ਯੂ ਐਸ ਦੇ ਨਾਲ ਵਪਾਰਕ ਲੜਾਈ ਦੇ ਚੱਲਦਿਆਂ ਕੈਨੇਡਾ ਵਾਲੇ ਆਪਣਾ ਕੱਚਾ ਤੇਲ ਵੀ ਦੁਨੀਆ ਵਿੱਚ ਹੋਰ ਪਾਸੇ ਵੇਚਣ ਲੱਗੇ ਨੇ। ਇਹ ਨਹੀਂ ਕਿ ਪਹਿਲਾਂ ਨਹੀਂ ਸੀ ਵੇਚਦੇ, ਪਰ ਕੈਨੇਡੀਅਨ ਕਰੂਡ ਆਇਲ ਜਿਹੜਾ ਕੱਚਾ ਤੇਲ ਹੈ ਉਹ ਚਾਈਨਾ ਉਸ ਦਾ ਬਹੁਤ ਵੱਡਾ ਕਸਟਮਰ ਹੋ ਨਿਬੜਿਆ। ਕਿਹੜਾ ਕਿੱਥੋਂ ਗਿਆ ਤੇਲ ਇਹੋ ਅਤੇ ਕਿਸ ਤਰ੍ਹਾਂ ਗਿਆ ਚਾਈਨਾ ਨੂੰ? ਅਸਲ ਵਿੱਚ ਅਲਬਰਟਾ ਤੋਂ ਬ੍ਰਿਟਿਸ਼ ਕੋਲੰਬੀਆ ਨੂੰ ਇੱਕ ਪਾਈਪਲਾਈਨ ਸੀ ਜਿਸ ਨੂੰ ਵੱਡੇ ਕਰਨ ਦੀ ਯੋਜਨਾ ਸੀ ਅਤੇ ਰੁਕਾਵਟਾਂ ਬਹੁਤ ਆ ਰਹੀਆਂ ਸੀ, ਕੰਪਨੀਆਂ ਤੋਂ ਕੰਮ ਸਿਰੇ ਨਹੀਂ ਸੀ ਚੜ੍ਹ ਰਿਹਾ। ਫੈਡਰਲ ਸਰਕਾਰ ਨੇ ਜਸਟਿਨ ਟਰੂਡੋ ਦੇ ਅਧੀਨ ਉਹ ਪਾਈਪਲਾਈਨ ਖਰੀਦ ਲਈ, ਖਰੀਦ ਕੇ ਆਪ ਉਸ 'ਤੇ ਪੈਸੇ ਖਰਚੇ, ਪਾਈਪਲਾਈਨ ਦੀ ਐਕਸਪੈਂਸ਼ਨ 'ਤੇ ਅਤੇ ਜਿਹੜੇ ਹੋਣੇ ਸੀ ਖਰਚ, ਉਸ ਤੋਂ ਇਲਾਵਾ ਕੁਛ ਜਿਹੜੇ ਸੀ ਰਾਹ ਦੇ ਵਿੱਚ ਜਿਹੜੇ ਪ੍ਰੋਬਲਮਸ ਆਉਂਦੀਆਂ ਸੀ ਜਾਂ ਜਿਨ੍ਹਾਂ ਦੀ ਲੈਂਡ ਦੇ ਵਿੱਚੋਂ ਲੰਘਣਾ ਸੀ ਪਾਈਪਲਾਈਨ ਨੇ ਜਾਂ ਉਹਨੂੰ ਐਕਸਪੈਂਡ ਕਰਨਾ ਸੀ, ਉਹ ਵੀ ਉਹਨਾਂ ਨੂੰ ਕਾਫੀ ਵੱਡੇ ਵੱਡੇ ਪੈਕੇਜ ਦੇਣੇ ਪਏ ਅਤੇ ਬਹੁਤ ਸਾਰੀਆਂ ਧਿਰਾਂ ਨੂੰ ਚੁੱਪ ਕਰਾਉਣ ਲਈ ਟੋਟਲ ਖਰਚਾ ਜਿਹੜਾ ਚੌਂਤੀ ਬਿਲੀਅਨ ਡਾਲਰ ਜਿਹੜਾ ਸੀ ਉਹ ਕੈਨੇਡੀਅਨ ਖਰਚੇ ਗਏ ਟਰਾਂਸ ਮਾਊਂਟੇਨ ਪਾਈਪਲਾਈਨ 'ਤੇ।
ਜੀ।
ਅਤੇ ਇੱਕੋ ਇੱਕ ਪਾਈਪਲਾਈਨ ਹੈ ਜਿਹੜੀ ਈਸਟ ਵੈਸਟ ਜਿਹੜੀ ਉਹ ਪਾਈਪਲਾਈਨ ਹੈਗੀ ਕਿ ਉੱਧਰ ਨੂੰ ਜਾਂਦੀ ਹੈ, ਪੈਸੀਫਿਕ ਕੋਸਟ ਤੱਕ, ਸਮੁੰਦਰ ਦੇ ਕੰਢੇ ਤੱਕ ਜਾਂਦਾ ਅਤੇ ਉੱਥੋਂ ਸਮੁੰਦਰੀ ਜਹਾਜ਼ਾਂ ਦੇ ਜ਼ਰੀਏ ਤੇਲ ਦੇ ਟੈਂਕਰਾਂ ਵਿੱਚ ਲੋਡ ਕਰਕੇ ਦੁਨੀਆ ਭਰ ਵਿੱਚ ਭੇਜਣ ਦੇ ਯਤਨ ਕੀਤੇ ਜਾਂਦੇ ਨੇ। ਅਦਰਵਾਈਜ਼ ਅਲਬਰਟਾ ਦਾ ਜਿੰਨਾ ਤੇਲ ਹੈ, ਕਿਉਂਕਿ ਅਲਬਰਟਾ ਦੀ ਜਿਹੜੀ ਪੋਜੀਸ਼ਨ ਹੈ ਲੈਂਡ ਲੌਕਡ ਹੈ, ਇੱਥੋਂ ਪਾਈਪਲਾਈਨਾਂ ਯੂ ਐਸ ਏ ਨੂੰ ਪਈਆਂ ਹੋਈਆਂ ਨੇ ਜਾਂ ਟ੍ਰੇਨਾਂ ਦੇ ਜ਼ਰੀਏ ਜਾਂ ਹੋਰ ਕਿਸੇ ਤਰੀਕੇ ਨਾਲ ਜਾਂਦਾ ਹੈ। ਅਤੇ ਇਹ ਜਿਹੜਾ ਕੈਨੇਡੀਅਨ ਆਇਲ ਹੈ ਯੂ ਐਸ ਦੇ ਵੈਸਟ ਕੋਸਟ ਤੋਂ ਏਸ਼ੀਅਨ ਮਾਰਕੀਟ ਦੇ ਵਿੱਚ ਵੇਚਣ ਦੀ ਕੋਸ਼ਿਸ਼ ਜਿਹੜੀ ਹੈ ਕੈਨੇਡਾ ਦੀ, ਉਹ ਸਫਲ ਹੁੰਦੀ ਨਜ਼ਰ ਆ ਰਹੀ ਹੈ। ਚਾਈਨਾ ਸਭ ਤੋਂ ਵੱਡਾ ਖਰੀਦਦਾਰ ਵਜੋਂ ਉੱਭਰਿਆ ਹੈ ਇਸ ਟਰਾਂਸ ਮਾਊਂਟੇਨ ਪਾਈਪਲਾਈਨ ਦੇ ਤੇਲ ਦਾ। ਇਸ ਤੋਂ ਇਲਾਵਾ ਹੋਰ ਵੀ ਮੁਲਕਾਂ ਨੂੰ ਜਾ ਰਹੇ ਨੇ, ਉਹਨਾਂ ਬਾਰੇ ਵੀ ਦੱਸਦੇ ਹਾਂ, ਪਰ ਜੋ ਯੂ ਐਸ ਸੈਂਕਸ਼ਨਸ ਲੱਗੀਆਂ ਨੇ ਤੇ ਉਹ ਰਸ਼ੀਆ ਦੇ ਉੱਪਰ ਤੇ ਵੈਨਜ਼ੂਏਲਾ ਦੇ ਉੱਪਰ, ਉਹਦਾ ਕੈਨੇਡਾ ਨੂੰ ਫਾਇਦਾ ਹੋ ਰਿਹਾ ਕਿ ਰੂਸ ਦੇ ਉੱਪਰ ਤੇ ਵੈਨਜ਼ੂਏਲਾ ਦੇ ਉੱਪਰ ਰੂਸ ਨੇ, ਅਮਰੀਕਾ ਨੇ ਹੀ ਪਾਬੰਦੀਆਂ ਲਾਈਆਂ ਹੋਈਆਂ ਨੇ। ਦੂਸਰੇ ਪਾਸੇ ਕੈਨੇਡਾ ਨਾਲ ਆਪਣਾ ਬਖੇੜਾ ਖੜ੍ਹਾ ਕਰ ਲਿਆ। ਪਰ ਕਿਉਂਕਿ ਜਿਹੜੇ ਮੁਲਕ ਰੂਸ ਤੋਂ ਤੇ ਵੈਨਜ਼ੂਏਲਾ ਤੋਂ ਖਰੀਦਣਾ ਚਾਹੁੰਦੇ ਨੇ, ਪਰ ਉਹ ਖੁੱਲ੍ਹ ਕੇ ਖਰੀਦ ਨਹੀਂ ਸਕਦੇ ਜਾਂ ਨਹੀਂ ਰਹੇ, ਖਰੀਦ ਰਹੇ ਨੇ ਇੰਡੀਆ ਵਰਗੇ ਵਿੱਚ ਵਿੱਚ, ਪਰ ਕਈ ਮੁਲਕ ਨਹੀਂ ਖਰੀਦ ਰਹੇ, ਉਹਨਾਂ ਨੂੰ ਕੈਨੇਡਾ ਤੇਲ ਜਿਹੜਾ ਵੇਚ ਰਿਹਾ। ਦੁਨੀਆ ਦਾ ਚੌਥਾ ਚੌਥਾ ਵੱਡਾ ਜਿਹੜਾ ਆਇਲ ਪ੍ਰੋਡਿਊਸਰ ਮੁਲਕ ਹੈ ਕੈਨੇਡਾ, ਪਰ ਅਲਬਰਟਾ ਦੇ ਵਿੱਚ ਸਭ ਤੋਂ ਵੱਧ ਜਿੱਥੇ ਜਿੱਥੇ ਹੁੰਦਾ ਹੈ, ਇਹਨੂੰ ਸਮੁੰਦਰਾਂ ਦੇ ਕੰਢਿਆਂ ਤੱਕ ਪਹੁੰਚਾਉਣਾ ਸੌਖਾ ਨਹੀਂ ਹੈ। ਤੇ ਹਰ ਰੋਜ਼ ਜਿਹੜਾ ਜਿਹੜਾ ਇੰਨਾ ਕਹਿ ਲਓ ਕਿ ਜਿੰਨਾ ਕੱਚਾ ਤੇਲ ਪ੍ਰੋਡਿਊਸ ਹੁੰਦਾ, ਉਹਦਾ ਨੱਬੇ ਪਰਸੈਂਟ ਇਕੱਲੇ ਅਮਰੀਕਾ ਨੂੰ ਜਾਂਦਾ ਹੈ ਅਲਬਰਟਾ ਦਾ ਤੇਲ, ਚਾਰ ਮਿਲੀਅਨ ਬੈਰਲ। ਤੇ ਜਿਹੜੀ ਇਹ ਜਿਹੜੀ ਟਰਾਂਸ ਮਾਊਂਟੇਨ ਪਾਈਪਲਾਈਨ ਆ, ਇਹ ਪਹਿਲਾਂ ਜਿੰਨੀ ਦੀ ਕਪੈਸਿਟੀ ਸੀ ਉਹ ਨਾਲੋਂ ਤਿੱਗਣੀ ਕਰਕੇ ਨੌ ਲੱਖ ਬੈਰਲ ਰੋਜ਼ ਦੀ ਜਿਹੜੀ ਹੈ ਭੇਜੀ ਜਾ ਰਹੀ ਹੈ। ਕੈਨੇਡਾ ਵਾਲਿਆਂ ਨੇ ਇਹ ਰੋਜ਼ ਦੇ ਹਿਸਾਬ ਨਾਲ ਚਾਈਨਾ ਨੂੰ ਪਿਛਲੇ ਕੁਝ ਦਿਨਾਂ ਦੇ ਵਿੱਚ, ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਦੋ ਲੱਖ ਸੱਤ ਹਜ਼ਾਰ ਬੈਰਲ ਰੋਜ਼ਾਨਾ ਚੀਨ ਨੂੰ ਜਿਹੜੀ ਟਰਾਂਸ ਮਾਊਂਟੇਨ ਪਾਈਪਲਾਈਨ ਦੀ ਐਕਸਪੈਂਸ਼ਨ ਤੋਂ ਬਾਅਦ ਭੇਜੀ ਹੈ। ਔਰ ਜੂਨ ਤੋਂ ਬਾਅਦ ਇਹ ਜਿਹੜੇ ਅੰਕੜੇ ਨੇ ਪਿਛਲੇ ਸਾਲ ਤੋਂ ਜਿਹੜੇ ਨੇ ਉਹ ਜਿਹੜੇ ਨੇ ਉਹ ਦੇਖੇ ਗਏ ਨੇ। ਸੋ ਬਹੁਤ ਵੱਡੀ ਮਾਤਰਾ ਦੇ ਵਿੱਚ ਚੀਨ ਨੂੰ ਤੇਲ ਗਿਆ ਹੈ ਤੇ ਇਨਕਰੀਜ਼ ਜਿਹੜਾ ਹੈ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਹੈ ਜੀ ਉਹ ਉਹਦੇ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਤੇਲ ਦਾ ਵਪਾਰ ਜਿਹੜਾ ਚਾਈਨਾ ਦੇ ਨਾਲ ਆ। ਯੂ ਐਸ ਏ ਨੇ ਵੀ ਇਸ ਪਾਈਪਲਾਈਨ ਤੋਂ ਤੇਲ ਖਰੀਦਿਆ ਇੱਕ ਲੱਖ ਤਿਹੱਤਰ ਹਜ਼ਾਰ ਬੈਰਲ ਪਰ ਡੇ, ਇੰਨੇ ਹੀ ਸਮੇਂ ਦੇ ਵਿੱਚ ਇੱਕ ਲੱਖ ਤਿਹੱਤਰ ਹਜ਼ਾਰ ਬੈਰਲ ਜਿਹੜਾ ਉਹ ਇੱਥੇ ਨੂੰ ਗਿਆ। ਸੋ ਦੋ ਲੱਖ ਦੇ ਕਰੀਬ ਚਾਈਨਾ, ਇੱਕ ਤਿਹੱਤਰ ਇਹੋ, ਤੇ ਇਸ ਵੇਲੇ ਫੁੱਲ ਕਪੈਸਿਟੀ ਤੇ ਨਹੀਂ ਇਹ ਚੱਲ ਰਹੀ ਵੈਸੇ ਪਾਈਪਲਾਈਨ, ਪਰ ਮੰਨਿਆ ਜਾਂਦਾ ਕਿ ਦੋ ਹਜ਼ਾਰ ਸਤਾਈ ਅਠਾਈ ਤੱਕ ਇਹਦੇ ਨੌ ਲੱਖ ਬੈਰਲ ਰੋਜ਼ਾਨਾ ਜਿਹੜਾ ਆ ਉਹ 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 ਜਾ ਸਕਦੀ ਹੈ, ਕਿਉਂਕਿ ਚੁਰਾਸੀ ਪਰਸੈਂਟ ਕਪੈਸਿਟੀ ਤੇ ਇਸ ਵੇਲੇ ਚੱਲ ਰਹੀ ਹੈ ਤੇ ਦੋ ਹਜ਼ਾਰ ਸਤਾਈ ਤੱਕ ਇਹਦੇ ਬਾਨਵੇਂ ਪਰਸੈਂਟ ਕਪੈਸਿਟੀ ਤੇ ਜਿਹੜਾ ਕੰਮ ਕਰੇਗੀ। ਸੋ ਡੋਨਲਡ ਟਰੰਪ ਦੀਆਂ ਨੀਤੀਆਂ ਜਿੱਥੇ ਕੈਨੇਡਾ ਨੂੰ ਨੁਕਸਾਨ ਵੀ ਪਹੁੰਚਾ ਰਹੀਆਂ ਨੇ, ਉਹਦੇ ਨਾਲ ਦੂਸਰੀਆਂ ਜਿਹੜੀਆਂ ਮਾਰਕੀਟਸ ਨੇ ਵਰਲਡ ਦੀਆਂ, ਉਹਨਾਂ ਵੱਲ ਨੂੰ ਵੀ ਧਿਆਨ ਗਿਆ ਹੈ ਕੈਨੇਡਾ ਦਾ ਤੇ ਉਹਦਾ ਫਾਇਦਾ ਇਹ ਹੋ ਰਿਹਾ। ਤੇ ਇਹ ਹੀ ਨਹੀਂ ਕਿ ਇਹ ਜਿਹੜੀ ਪਾਈਪਲਾਈਨ ਹੈ, ਇਸ ਵਿੱਚ ਸਮਝਣ ਵਾਲੀ ਗੱਲ ਹੈ ਕਿ ਇੰਡੀਆ ਵੀ ਇਹਨਾਂ ਤੋਂ ਤੇਲ ਖਰੀਦ ਰਿਹਾ, ਹਾਲਾਂਕਿ ਬਹੁਤ ਵੱਡੀ ਮਾਤਰਾ ਵਿੱਚ ਨਹੀਂ, ਪਰ ਇੰਡੀਆ ਨੂੰ ਵੀ ਲਗਾਤਾਰ ਤੇਲ ਕੈਨੇਡੀਅਨ ਜਾ ਰਿਹਾ ਹੈ ਜੀ।
ਜੀ, ਸੋ ਕਾਫੀ ਜਿਹੜਾ ਜੀ ਤੇਲ ਜਿਹੜਾ ਹੈ ਹੁਣ ਕੈਨੇਡਾ ਬਾਹਰਲੇ ਮੁਲਕਾਂ ਨੂੰ ਵੀ ਵੇਚਣ ਬਾਰੇ ਸੋਚ ਰਿਹਾ ਜਾਂ ਵੇਚ ਰਿਹਾ ਹੈ, ਤੇ ਆਉਣ ਵਾਲੇ ਸਮੇਂ 'ਚ ਜੇਕਰ ਅਮਰੀਕਾ ਨਾਲ ਸੰਬੰਧ ਨਾ ਸੁਧਰੇ ਤਾਂ ਮੈਨੂੰ ਲੱਗਦਾ ਕਿ ਇਹ ਮਾਤਰਾ ਹੋਰ ਵਧਾਉਣੀ ਪਵੇਗੀ ਜੀ।